ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਰਾਮਦਾਸਪੁਰ ਵਿਖੇ ਉਸ ਸਮੇਂ ਇਨਸਾਨੀਅਤ ਸ਼ਰਮਸਾਰ ਹੋ ਗਈ, ਜਦੋਂ ਛੋਟੇ ਭਰਾ ਨੇ ਆਪਣੇ ਹੀ ਨਾਲ ਦੇ ਜਨਮੇ ਵੱਡੇ ਭਰਾ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਜਾਣਕਾਰੀ ਅਨੁਸਾਰ ਮ੍ਰਿਤਕ ਮਨਜੋਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਰਾਮਦਾਸਪੁਰ ਦਾ ਬੀਤੀ ਦੇਰ ਰਾਤ ਉਸ ਦੇ ਛੋਟੇ ਭਰਾ ਮਨਪ੍ਰੀਤ ਸਿੰਘ ਨੇ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਇਸ ਬਾਬਤ ਜਾਣਕਾਰੀ ਦਿੰਦਿਆਂ ਸਰਪੰਚ ਸ਼ਮਿੰਦਰਜੀਤ ਸਿੰਘ ਨੇ ਦੱਸਿਆ ਕਿ ਮਨਪ੍ਰੀਤ ਸਿੰਘ ਵੱਲੋਂ ਕਤਲ ਕਰਨ ਤੋਂ ਬਾਅਦ ਉਸ ਨੂੰ ਫੋਨ ਤੇ ਸੂਚਿਤ ਕੀਤਾ ਗਿਆ ਕਿ ਉਹਨਾਂ ਦੇ ਘਰ ਕੋਈ ਅਣਪਛਾਤਾ ਵਿਅਕਤੀ ਦਾਖਲ ਹੋ ਗਿਆ ਹੈ, ਜਿਸ ਤੋਂ ਬਾਅਦ ਸਰਪੰਚ ਨੇ ਤੁਰੰਤ ਹੀ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਉਹਨਾਂ ਦੱਸਿਆ ਕਿ ਜਦੋਂ ਉਹਨਾਂ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਲਾਈਟਾਂ ਬੰਦ ਸਨ ਤੇ ਘਰ ਦੇ ਬਾਹਰ ਗੇਟ ਨੂੰ ਤਾਲਾ ਲੱਗਿਆ ਹੋਇਆ ਸੀ। ਉਹਨਾਂ ਕਿਹਾ ਕਿ ਜਦੋਂ ਉਹਨਾਂ ਨੇ ਪੁਲਿਸ ਨਾਲ ਅੰਦਰ ਜਾ ਕੇ ਦੇਖਿਆ ਤਾਂ ਮਨਜੋਤ ਸਿੰਘ ਦੀ ਗਰਦਨ ਤੇ ਕਿਸੇ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਹੋਇਆ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ।
ਮੇਰਾ ਨਾਮ ਸਮਿੰਦਰਜੀਤ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਪਿੰਡ ਮੇਰਾ ਰਮਦਾਸਪੁਰ ਆ।
ਤੁਸੀਂ ਸਰਪੰਚ ਹੋ ਮੌਕੇ ਤੇ?
ਮੈਂ ਮੌਕੇ ਦਾ ਸਰਪੰਚ।
ਤੇ ਇਹ ਜਿਹੜੀ ਤੁਹਾਡੇ ਪਿੰਡ ਘਟਨਾ ਘਟੀ, ਕੀ ਹੈਗਾ?
ਇਹ ਮਨਜੋਤ ਸਿੰਘ ਸਾਨੂੰ ਬਲਵਿੰਦਰ ਸਿੰਘ ਮੁੰਡਾ ਸੀਗਾ ਜੀ ਇੱਕੀ ਬਾਈ ਸਾਲ ਦਾ।
ਅੱਛਾ ਜੀ।
ਤੇ ਇਹਦਾ ਛੋਟਾ ਭਰਾ ਮਨਪ੍ਰੀਤ ਸਿੰਘ ਅਠਾਰਾਂ ਉੱਨੀ ਸਾਲ ਦਾ।
ਹਾਂਜੀ।
ਇਹਦੇ ਛੋਟੇ ਭਰਾ ਵੱਲੋਂ ਮੈਨੂੰ ਪੌਣੇ ਕੁ ਦੋ ਵਜੇ ਤੱਕ ਫੋਨ ਆਇਆ ਕਿ ਸਾਡੇ ਘਰ ਕੋਈ ਬੰਦੇ ਪੈ ਗਏ।
ਹੂੰ।
ਮੈਂ ਫਿਰ ਪੁਲਿਸ ਪ੍ਰਸ਼ਾਸਨ ਨਾਲ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ ਕਿ ਇੱਦਾਂ ਇੱਦਾਂ ਗੱਲ ਆ।
ਹੂੰ।
ਉਹਨਾਂ ਨੇ ਵੀ ਆਪਣੀ ਟੀਮ ਭੇਜੀ। ਜਦੋਂ ਅਸੀਂ ਟੀਮ ਸਮੇਤ ਗਏ ਤੇ ਲਾਈਟਾਂ ਬੰਦ ਸੀਗੀਆਂ। ਜੱਲਾ ਦਰਵਾਜ਼ਾ ਖੋਲ੍ਹ ਕੇ ਦੇਖਿਆ ਤੇ ਮਨਜੋਤ ਸਿੰਘ ਦਾ ਕਤਲ ਹੋਇਆ ਪਿਆ ਸੀ, ਗਲੇ ਤੇ ਗੰਡਾਸਾ ਵੱਜਾ।
ਅੱਛਾ।
ਹੁਣ ਪੁਲਿਸ ਕਸਟਡੀ ਵਿੱਚ ਉਹਦਾ ਛੋਟਾ ਭਰਾ ਲੈ ਲਿਆ, ਉਸ ਤੋਂ ਪੁੱਛਗਿੱਛ ਕਰ ਰਹੇ ਆ।
ਅੱਛਾ। ਜਦੋਂ ਤੁਸੀਂ ਘਰ ਗਏ ਤੇ ਲਾਈਟਾਂ ਲੂਟਾਂ ਪਤਾ ਲੱਗਾ? ਗੇਟ ਗੇਟ ਵੀ ਬੰਦ ਸੀ?
ਲਾਈਟਾਂ ਬੰਦ ਸੀਗੀਆਂ, ਗੇਟ ਵੀ ਬੰਦ ਸੀਗਾ।
ਤੇ ਇਸ ਦੇ ਮਾਪੇ ਮਨਜੋਤ ਸਿੰਘ?
ਇਸ ਦੇ ਮਾਂ ਪਿਓ ਮਰ ਚੁੱਕੇ ਆ।
ਤੇ ਕੋ- ਕੋਲ ਕੌਣ ਸੀ ਇਹਨਾਂ ਦੇ?
ਇਹਨਾਂ ਦੇ ਸਿਰਫ ਹੋਲਸੇਲ ਦਾਦੀ ਹੈ।
ਕੀ ਨਾਂ ਉਹਨਾਂ ਦਾ?
ਦਾਦੀ ਦਾ ਨਾਮ ਨਰਿੰਜਨ ਕੌਰ।
ਤੇ ਇਹ ਵਿਆਹਿਆ ਸੀ ਕਿ ਕੁਆਰਾ?
ਨਹੀਂ, ਅਜੇ ਮ, ਇਹਦਾ ਅੰਗੇਜਮੈਂਟ ਹੀ ਹੋਈ।
ਠੀਕ।
ਇਸ ਵਾਰਦਾਤ ਸੰਬੰਧੀ ਗੱਲਬਾਤ ਕਰਦਿਆਂ ਡੀਐਸਪੀ ਟਾਂਡਾ ਹਰਜੀਤ ਸਿੰਘ ਰੰਧਾਵਾ ਨੇ ਦੱਸਿਆ ਕਿ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਉਹਦੇ ਵਿੱਚ ਇੱਦਾਂ ਸੀ, ਇਹਨਾਂ ਦੇ ਮਾਂ-ਬਾਪ ਛੋਟੇ ਹੁੰਦੇ ਤੇ ਮਰ ਗਏ ਸੀ ਦੋਨਾਂ ਭਰਾਵਾਂ ਦੇ, ਤੇ ਇਹ ਦੋਨੇ ਭਰਾ ਦਾਦੀ ਉਹਨਾਂ ਨੂੰ ਪਾਲਣ ਪੋਸ਼ਣ ਕੀਤਾ ਤੇ ਘਰ 'ਚ ਰਹਿੰਦੇ ਸੀ। ਜਿਹੜਾ ਮੁੰਡਾ ਮਰਨ ਵਾਲਾ ਹੈਗਾ, ਇਹ ਕਰਤਾ ਧਰਤਾ ਸੀ ਘਰ ਦੇ ਵਿੱਚ ਤੇ ਪੈਸਾ ਧੇਲਾ ਸਾਰਾ ਇਹੀ ਦੇਖਦਾ ਸੀ। ਜਿਹੜਾ ਛੋਟਾ ਮੁੰਡਾ ਸੀ, ਉਹ ਨਸ਼ੇ ਦਾ ਆਦੀ ਸੀ ਤੇ ਉਹ ਇਹਨਾਂ ਕੋਲ ਪੈਸਿਆਂ ਦੀ ਹਮੇਸ਼ਾ ਡਿਮਾਂਡ ਕਰਦਾ ਰਹਿੰਦਾ ਸੀ ਤੇ ਪੈਸੇ ਮੰਗਦਾ ਰਹਿੰਦਾ ਸੀ। ਉਹ ਇਸ ਕਰਕੇ ਕਦੀ ਲੜ ਲੁੜ ਕੇ ਚਲੇ ਵੀ ਜਾਂਦਾ ਸੀ, ਘਰੋਂ ਬਾਹਰ ਚਲ ਜਾਂਦਾ ਸੀ। ਤੇ ਹੁਣ ਵੀ ਇਹ ਥੋੜ੍ਹੇ ਦਿਨ ਪਹਿਲਾਂ ਲੜ ਕੇ ਗਿਆ ਸੀ ਤੇ ਦਸ ਪੰਦਰਾਂ ਦਿਨ ਬਾਹਰ ਹੀ ਰਿਹਾ। ਹੁਣ ਦੁਬਾਰਾ ਇਹ ਫਿਰ ਵਾਪਸ ਆਇਆ ਤੇ ਪਿੰਡ ਵਾਲਿਆਂ ਨੇ ਇਹਨੂੰ ਕਿਹਾ ਕਿ ਘਰ ਟਿਕ ਜਾਏਗਾ। ਇਹਨੇ ਇਸੇ ਰੰਜਿਸ਼ ਕਰਕੇ ਨਾ ਵੀ ਮੈਨੂੰ ਖਰਚਾ ਪਾਣੀ ਨਹੀਂ ਦਿੰਦਾ, ਮੈਨੂੰ ਤੰਗ ਕਰਦੇ ਆ, ਤੇ ਇਹਨੇ ਉਸ ਨੂੰ ਕਤਲ ਕਰਤਾ।
ਇਹ ਦੋਨੋਂ ਹੀ ਭਰਾ ਸੀ ਨਸ਼ੇ ਦੇ ਆਦੀ ਸੀ?
ਨਹੀਂ, ਜਿਹੜਾ ਦੂਸਰਾ ਮੁੰਡਾ ਸੀ ਉਹ ਠੀਕ ਸੀ, ਉਹਨੇ ਬਾਹਰ ਜਾਣ ਦੀ ਤਿਆਰੀ ਸੀ, ਉਹ ਬਾਹਰ ਚੱਲਿਆ ਸੀ, ਉਹਦਾ ਨਹੀਂ ਕੋਈ ਇਹੋ ਜਿਹੀ ਗੱਲ।
ਐਫ I R launch ਹੋਈ?
ਹਾਂ, ਐਫ ਆਰ ਦਰਜ ਕਰਤੀ ਹੈ।
ਦੋਸ਼ੀ?
ਦੋਸ਼ੀ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ, ਦੋਸ਼ੀ ਭੱਜਿਆ ਹੋਇਆ, ਉਹਦੀ ਜਲਦੀ ਗ੍ਰਿਫਤਾਰੀ ਹੋ ਜਾਏਗੀ।
ਕੋਈ ਫੋਰੈਂਸਿਕ ਟੀਮਾਂ ਵੀ ਆਈਆਂ?
ਹਾਂਜੀ, ਉਹ ਆਈਆਂ ਨਹੀਂ ਹੈ, ਜੋ ਉੱਥੋਂ ਫਿੰਗਰਪ੍ਰਿੰਟ ਵਗੈਰਾ ਲੈਣਗੇ ਤੇ ਮੌਕੇ ਦੀ ਜੋ ਐਵੀਡੈਂਸ ਕਲੈਕਟ ਹੋਊਗੀ ਉਹ ਕੀਤੀ ਜਾ ਰਹੀ ਹੈ।